ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਖਨੌਰੀ ਖੜੇ ਬਾਰਡਰ ਤੇ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਤਕਰੀਬਨ 18ਵਾਂ ਦਿਨ ਹੋ ਗਿਆ ਬਾਪੂ ਡੱਲੇਵਾਲ ਨੂੰ ਪੂਰੀ ਮਰਨ ਵਰਤ ਤੇ ਬੈਠੇ ਨੂੰ, ਤੇ ਆਪਣੇ ਨਾਲ ਬਾਈ ਤਜਿੰਦਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਦੇਖਦੇ ਹੋ ਸਾਰਾ ਇਸ ਮੁੱਦੇ ਨੂੰ? ਤੁਸੀਂ ਤਾਂ ਸੰਘਰਸ਼ਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ।
ਐਦੂੰ ਵੱਡਾ ਮੁੱਦਾ ਮਾਨ ਸਾਹਿਬ ਹੋ ਵੀ ਕੀ ਸਕਦਾ? ਮੰਨ ਲਓ ਅੱਜ ਸਾਡੀ ਕਿਸਾਨੀ ਖਤਰੇ 'ਚ ਆ, ਸਾਡੀ ਜਵਾਨੀ ਖਤਰੇ 'ਚ ਆ, ਸਾਡੀਆਂ ਨਸਲਾਂ ਦੀ ਗੱਲ ਮਤਲਬ ਕਰੀ ਜਾ ਰਹੀ ਆ, ਤਾਂ ਲੋਕ ਜਿਹੜੇ ਨੇ ਉਹਨਾਂ ਨੂੰ ਅਪੀਲ ਕਰਨ ਵਾਸਤੇ ਆਪਾਂ ਇੱਥੇ ਆਏ ਆ ਕਿ ਆ ਜਾਓ, ਜੇ ਪੰਜਾਬ ਬਚਾਉਣਾ ਹੈ ਤਾਂ ਅੱਜ ਸਭ ਤੋਂ ਵੱਡਾ ਪਲੇਟਫਾਰਮ ਜਿਹੜਾ ਬਾਪੂ ਡੱਲੇਵਾਲ ਨੇ ਦਿੱਤਾ ਹੈ, ਉਹਨਾਂ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਮਤਲਬ ਇਹ ਕਹਿਤਾ ਵੀ ਜਾਂ ਤਾਂ ਜਿੱਤ ਕੇ ਜਾਵਾਂਗੇ ਤੇ ਜਾਂ ਮਰ ਕੇ ਜਾਵਾਂਗੇ। ਐਦੂੰ ਵੱਡੀ ਕਾਲ ਕੋਈ ਹੋ ਨਹੀਂ ਸਕਦੀ।
ਬਿਲਕੁਲ ਬਾਈ ਜੀ, ਪੰਜਾਬ ਦੇ ਵਿੱਚ ਤਕਰੀਬਨ 34-35 ਜਥੇਬੰਦੀਆਂ ਨੇ, ਜਿਹਦੇ ਵਿੱਚੋਂ ਕੁਛ ਕੁ ਤਾਂ ਅੱਜ ਪਹੁੰਚੀਆਂ ਵੀ ਨੇ, ਤੇ ਤੁਸੀਂ ਨਹੀਂ ਚਾਹੁੰਦੇ, ਤੁਸੀਂ ਇਸ ਤਰ੍ਹਾਂ ਨਹੀਂ ਦੇਖਦੇ ਵੀ ਸਾਰੀਆਂ ਇੱਕ ਹੋਣੀਆਂ ਚਾਹੀਦੀਆਂ ਇਸ ਮੁੱਦੇ ਤੇ? ਇੱਕ ਬੰਦਾ ਆਪਦੀ ਜਾਨ ਦੀ ਬਾਜੀ ਲਾ ਕੇ ਤੁਹਾਨੂੰ ਪਲੇਟਫਾਰਮ ਦੇ ਰਿਹਾ ਹਨਾ ਸਰਕਾਰ ਨਾਲ ਮੱਥਾ ਲਾਉਣ ਦਾ, ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਇਹ ਕੀ ਕਾਰਨ ਹੈ, ਕਾਹਤੋਂ ਨਹੀਂ ਇਕੱਠੇ ਹੁੰਦੇ?
ਦੇਖੋ ਪਤਾ ਨਹੀਂ ਕੀ ਕਾਰਨ ਆ, ਕੋਈ ਨਿੱਜੀ ਮਤਲਬ ਉਹਨਾਂ ਦੇ ਕਾਰਨ ਆ। ਮਤਲਬ ਜਦੋਂ ਸਾਡੇ ਮਸਲਾ ਇੱਕ ਹੈ, ਸਾਡਾ ਮਸਲਾ MSP ਦਾ ਹੈ, ਸਾਡਾ ਮਸਲਾ ਪੰਜਾਬ ਨੂੰ ਬਚਾਉਣ ਦਾ ਹੈ, ਸਾਡਾ ਮਸਲਾ ਪੰਜਾਬ ਦੀ ਕਿਸਾਨੀ ਬਚਾਉਣ ਦਾ ਹੈ, ਜਿਹੜਾ ਅਸੀਂ ਪ੍ਰਵਾਸ ਕਰ ਰਹੇ ਆ, ਸਾਡੇ ਬੱਚੇ ਬਾਹਰ ਜਾ ਰਹੇ ਆ, ਜਦੋਂ ਸਾਡੀ ਲੜਾਈ ਇੱਕ ਹੈ ਤਾਂ ਫਿਰ ਰਹਿ ਕੀ ਗਿਆ? ਜੇ 35 40 ਜੋ ਵੀ ਜਥੇਬੰਦੀਆਂ ਨੇ ਜਾਂ ਹੋਰ ਵੀ ਮਜ਼ਦੂਰ ਜਥੇਬੰਦੀਆਂ ਨੇ, ਕੋਈ ਮੁਲਾਜ਼ਮ ਜਥੇਬੰਦੀਆਂ ਨੇ, ਜੇ ਸਾਡੀ ਹੋਂਦ ਬਚੂਗੀ ਫੇਰ ਹੀ ਅਸੀਂ ਲੜਾਂਗੇ।
ਬਿਲਕੁਲ।
ਜਦੋਂ ਅੱਜ ਸਾਡੀ ਖਤਰਾ ਸਾਡੀ ਹੋਂਦ ਨੂੰ ਆ, ਅੱਜ ਲੜਾਈ ਸਾਡੀ ਹੋਂਦ ਦੀ ਆ, ਤਾਂ ਮੰਨ ਲਓ ਸਾਰੀਆਂ ਕੱਲੀਆਂ ਕਿਸਾਨ ਜਥੇਬੰਦੀਆਂ ਨਹੀਂ, ਉਹਦੇ 'ਚ ਮਜ਼ਦੂਰਾਂ ਨੂੰ ਵੀ ਆਉਣਾ ਚਾਹੀਦਾ, ਮੁਲਾਜ਼ਮਾਂ ਨੂੰ ਵੀ ਆਉਣਾ ਚਾਹੀਦਾ, ਉਹਦੇ 'ਚ ਵਪਾਰੀ ਆ ਜਿਹੜੇ ਉਹਨਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਬਾਪੂ ਡੱਲੇਵਾਲ ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਅਪੀਲ ਸੀ ਕਿ ਅਸੀਂ ਪੰਜਾਬ ਦੀ ਪਾਣੀਆਂ ਦੀ ਵੀ ਲੜਾਈ ਲੜ ਰਹੇ ਹਾਂ। ਜੇ ਪਾਣੀਆਂ ਦੀ ਲੜਾਈ ਲੜ ਰਹੇ ਹਾਂ ਤਾਂ ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ MSP ਜਦੋਂ ਲਾਗੂ ਹੋ ਜਾਂਦੀ ਆ, ਸਾਰੀਆਂ ਫਸਲਾਂ ਤੇ ਗਰੰਟੀ ਸ਼ੁਦਾ ਜਿਹੜੀ ਖਰੀਦ ਹੋ ਜੇ, MSP ਲਾਗੂ ਹੋ ਜੇ, ਤਾਂ ਫੇਰ ਹੀ ਸਾਡਾ ਖਹਿੜਾ ਜਿਹੜਾ ਝੋਨੇ ਤੋਂ ਛੁੱਟ ਸਕਦਾ। ਤੇ ਸਭ ਤੋਂ ਵੱਡਾ ਖਤਰਾ ਜੇ ਪੰਜਾਬ ਦੇ ਪਾਣੀਆਂ ਨੂੰ ਹੈ ਤਾਂ ਝੋਨੇ ਦੀ ਫਸਲ ਤੋਂ ਹੈ, ਝੋਨੇ ਦੀ ਫਸਲ ਤੋਂ ਹੈ। ਤੇ ਜੇ ਸਰਕਾਰ MSP ਦਿੰਦੀ ਆ ਤਾਂ ਪਾਣੀ ਤਾਂ ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ, ਮਜ਼ਦੂਰ ਨੇ ਵੀ ਪੀਣਾ, ਮੁਲਾਜ਼ਮ ਨੇ ਵੀ ਪੀਣਾ, ਤੇ ਉਹ ਆਪਣੇ ਜਿਹੜੇ ਦੁਕਾਨਦਾਰ ਨੇ, ਵਪਾਰੀ ਭਰਾ ਨੇ, ਉਹਨਾਂ ਨੇ ਵੀ ਪੀਣਾ।
ਬਿਲਕੁਲ।
ਨਹੀਂ ਤਾਂ ਆਉਣ ਵਾਲੇ 10-20 ਸਾਲਾਂ ਨੂੰ ਸਾਨੂੰ ਪੀਣ ਨੂੰ ਪਾਣੀ ਨਹੀਂ ਮਿਲਣਾ। ਤਾਂ ਆਪਾਂ ਲੜਾਈ ਜੇ ਲੜ ਰਹੇ ਆ, ਅੱਜ ਉਹ ਲੜਾਈ ਲੜ ਰਹੇ ਆ MSP ਦੀ, ਤਾਂ ਇਹ ਸਾਰੀਆਂ ਕੜੀਆਂ ਜਿਹੜੀਆਂ ਨੇ ਇੱਕ ਦੂਜੇ ਨਾਲ ਜੁੜੀਆਂ ਹੋਈਆਂ।
ਬਿਲਕੁਲ।
ਤਾਂ ਸਾਰਿਆਂ ਨੂੰ ਸੱਦਾ ਹੈ ਕਿ ਇਹ ਕੋਈ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਲੜਾਈ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਵਰਗ ਵਸਦੇ ਆ, ਚਾਹੇ ਉਹ ਮੁਲਾਜ਼ਮ ਹੈ, ਮਜ਼ਦੂਰ ਹੈ, ਚਾਹੇ ਉਹ ਵਪਾਰੀ ਹੈ, ਕੋਈ ਵੀ ਹੈ।
ਬਾਈ ਜੀ ਤੁਸੀਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸੰਘਰਸ਼ਾਂ 'ਚ ਰਹਿੰਦੇ ਹੋ, ਤੁਹਾਡੀ ਸਾਰੀ ਉਮਰ ਇਹਨਾਂ ਕੰਮਾਂ 'ਚ ਹੀ ਲੰਘ ਗਈ। ਇਹਦੇ ਵਿੱਚ ਪੰਜਾਬ ਸਰਕਾਰ ਕੀ ਰੋਲ ਅਦਾ ਕਰ ਸਕਦੀ ਹੈ?
ਪੰਜਾਬ ਸਰਕਾਰ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੀ ਹੈ ਕਿ ਘੱਟੋ ਘੱਟ ਸਪੋਰਟ 'ਚ ਤਾਂ ਆਵੇ ਨਾ। ਅੱਜ ਲੋਕਾਂ ਨੇ MLA ਚੁਣੇ, 92 MLA ਚੁਣੇ, ਹੁਣ ਤਾਂ ਮੈਨੂੰ ਲੱਗਦਾ 92 ਤੋਂ ਵੀ ਵਧਾ ਦੇ, ਤਿੰਨ ਸੀਟਾਂ ਹੋਰ ਜਿੱਤ ਗਏ। ਤਾਂ ਇੱਕ ਵੀ ਐਮਐਲਏ ਜਿਹੜਾ ਕਿ ਲੋਕਾਂ ਨੇ ਸਿਰ ਤੇ ਬਿਠਾਇਆ, ਸਿਰ ਦਾ ਤਾਜ ਬਣਾਇਆ, ਉਹ ਕੋਈ ਆ ਕੇ ਇੱਥੇ ਬਹਿੰਦਾ ਹੀ ਨਹੀਂ। ਸੋਨੂੰ ਤਾਂ ਜਿਹੜੇ ਮਤਲਬ ਆਪਾਂ ਫਿਰਦੇ ਆ, ਤੁਸੀਂ ਵੀ ਫਿਰਦੇ ਹੋ, ਤੁਹਾਨੂੰ ਕੋਈ ਸਰਕਾਰੀ ਤਨਖਾਹ ਨਹੀਂ ਮਿਲਦੀ, ਮੈਨੂੰ ਕੋਈ ਸਰਕਾਰੀ ਤਨਖਾਹ ਨਹੀਂ ਮਿਲਦੀ, ਕੋਈ ਗੱਡੀ 'ਚ ਤੇਲ ਨਹੀਂ ਸਰਕਾਰ ਸਾਡੀ 'ਚ ਪਵਾਉਂਦੀ। ਉਹਨਾਂ ਕੋਲ ਤਾਂ ਸਾਰੀਆਂ ਸਹੂਲਤਾਂ ਨੇ, ਉਹਨਾਂ ਕੋਲੇ ਕਾਡਰ ਵੀ ਆ, ਮਤਲਬ ਉਹਨਾਂ ਦੇ ਨਾਲ ਲੋਕ ਜੁੜੇ ਹੋਏ ਆ।
ਕੇਡਰ ਵੀ ਹੈ,
ਜੇ ਉਹ ਚਾਹਣ ਤਾਂ, ਜੇ ਉਹ ਕਹਿੰਦੇ ਆ ਕਿ ਸਾਡਾ ਮਸਲਾ ਨਹੀਂ, ਅਸੀਂ ਨਹੀਂ ਹੱਲ ਕਰ ਸਕਦੇ, ਇਹ ਮਸਲਾ ਸੈਂਟਰ ਸਰਕਾਰ ਹੱਲ ਕਰ ਸਕਦੀ ਹੈ, ਤਾਂ ਘੱਟੋ ਘੱਟ ਇੱਥੇ ਆ ਕੇ ਬੈਠ ਤਾਂ ਜਾਣ। ਜੇ 92 ਆਉਣਗੇ ਜਾਂ 94, 95 ਜਿੰਨੇ ਵੀ ਆ, ਜਾਂ ਦੂਜੇ ਵੀ ਗਿਣ ਲਈਏ ਆਪਾਂ 117 ਨੇ, ਤਾਂ 117 ਜੇ ਇੱਥੇ ਆਉਣਗੇ ਤਾਂ ਘੱਟੋ ਘੱਟ ਉਹਨਾਂ ਨਾਲ ਕੋਈ 2-200, 4-400 ਬੰਦਾ ਵੀ ਆਊਗਾ। ਵਿਧਾਨ ਸਭਾ ਦੇ ਵਿੱਚ ਆਪਾਂ ਰੋਜ਼ ਦੇਖਦੇ ਆ, ਜਦੋਂ ਵੀ ਸੈਸ਼ਨ ਹੁੰਦਾ ਇੱਕ ਦੂਜੇ ਨਾਲ ਜਿਵੇਂ ਕੋਈ ਔਰਤਾਂ ਵੀ ਨਹੀਂ ਲੜਦੀਆਂ, ਨਹੀਂ ਆਏ ਮਿਹਣੋ ਮਿਹਣੀ ਨਹੀਂ ਹੁੰਦੀਆਂ, ਜਿਵੇਂ ਐਮਐਲਏ ਵਿਧਾਨ ਸਭਾ ਦੇ ਵਿੱਚ ਹੁੰਦੇ ਆ, ਮੁੱਖ ਮੰਤਰੀ ਖੁਦ ਇਨਵੋਲਵ ਹੁੰਦੇ ਆ। ਮਤਲਬ ਪੰਜਾਬ ਦੇ ਅਸਲੀ ਮੁੱਦਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਬਾਈ ਜੀ, ਇੱਕ ਜਿਹੜਾ ਬਹੁਤ ਵੱਡਾ ਮੁੱਦਾ ਪ੍ਰਵਾਸ ਹੋ ਰਿਹਾ, ਸਾਡੇ ਮੁੰਡੇ ਇੱਥੋਂ ਕੱਲੇ ਕੱਲੇ ਮੁੰਡੇ ਮਾਪਿਓ ਦੇ ਪੰਜਾਬ ਛੱਡ ਕੇ ਕੈਨੇਡਾ ਜਾ ਰਹੇ ਆ ਤੇ ਪ੍ਰਵਾਸੀ ਸਾਡੇ ਇੱਥੇ ਕੋਠੀਆਂ ਸਾਂਭੀ ਬੈਠੇ। ਅੱਧੇ ਪੰਜਾਬ ਦੇ ਵਿੱਚ ਤਕਰੀਬਨ ਇਹ ਸਿਸਟਮ ਹੋ ਗਿਆ, ਬਾਕੀ ਹੋ ਰਿਹਾ। ਇਹਨੂੰ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਇਹ ਤਾਂ ਬਹੁਤ ਹੀ ਚਿੰਤਾ ਦਾ ਵਿਸ਼ਾ, ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਪੰਜਾਬ ਦੇ ਵਿੱਚ ਬੱਚਾ ਮਤਲਬ ਹਰੇਕ ਦੇ ਲਗਭਗ ਇੱਕ ਇੱਕ ਬੱਚਾ ਜਾਂ ਇੱਕ ਤਾਂ ਜਾਂ ਦੋ, ਮਤਲਬ ਉਹ ਜੇ ਦੇਖੀਏ ਤਾਂ ਕਿਸੇ ਦੇ ਦੋ ਬੱਚੇ ਆ, ਦੋ ਕੈਨੇਡਾ 'ਚ ਹੈ, ਕਿਸੇ ਦੇ ਇੱਕ ਬੱਚਾ ਤਾਂ ਉਹ ਇੱਕ ਬੱਚਾ ਕੈਨੇਡਾ 'ਚ ਹੈ।
ਬਹੁਤ ਵੱਡਾ ਚਿੰਤਾ ਦਾ
ਆਪਾਂ ਪੰਜਾਬ ਛੱਡ ਕੇ ਜਾ ਰਹੇ ਹਾਂ ਤੇ ਸਾਡੀ ਜਗ੍ਹਾ ਤੇ ਪ੍ਰਵਾਸੀ ਆ ਰਹੇ ਆ। ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਇਹਨਾਂ ਮਤਲਬ ਜ਼ਿਲ੍ਹਿਆਂ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਕੋਠੀਆਂ ਤੇ 25 25, 30 30, 40 40, 50 50 ਲੱਖ NRI ਵੀਰ ਆ ਉਹਨਾਂ ਨੇ ਲਾਇਆ ਜਿਹੜਾ, ਉਹਨਾਂ ਦੇ ਵਿੱਚ ਬਿਹਾਰ ਤੋਂ, ਬੰਗਾਲ ਤੋਂ, ਯੂਪੀ ਤੋਂ ਆ ਕੇ ਜਿਹੜੇ ਪ੍ਰਵਾਸੀ ਆ ਉਹ ਬੈਠੇ ਆ ਤੇ ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਕਈ ਪਿੰਡਾਂ ਦਾ ਤਾਂ ਇਹ ਹੋ ਗਿਆ ਕਿ ਸਰਪੰਚ ਵੀ ਬਣ ਗਏ ਤੇ ਮਤਲਬ ਦਾਅਵਾ ਵੀ ਠੋਕਦੇ ਨੇ।
ਸਰਪੰਚ ਵੀ ਬਣ ਗਏ,
ਜਿਵੇਂ ਮਤਲਬ ਕਿ ਇੱਕ ਮੁੱਦਾ ਉੱਠਿਆ ਸੀ ਮੋਹਾਲੀ ਦੇ ਨੇੜੇ ਕੋਈ, ਤਾਂ ਉੱਥੇ ਦਾਅਵਾ ਠੋਕਿਆ ਪਿੰਡ ਆਪਣੇ ਪੰਜਾਬੀ ਭਾਈਚਾਰੇ ਨੇ ਆਪਦਾ ਸਰਪੰਚ ਚੁਣਿਆ ਸਰਬਸੰਮਤੀ ਨਾਲ, ਤਾਂ ਜਿਹੜੇ ਪ੍ਰਵਾਸੀ ਸੀ ਉਹਨਾਂ ਨੇ ਆ ਕੇ ਦਾਅਵਾ ਠੋਕਤਾ ਕਿ ਸਾਡੀਆਂ ਵੋਟਾਂ ਜ਼ਿਆਦੇ ਆ ਤੇ ਅਸੀਂ ਆਪਦਾ ਸਰਪੰਚ ਚੁਣਾਂਗੇ। ਇਹਦੇ ਨਤੀਜੇ ਜਿਹੜੇ ਆਉਣ ਵਾਲੇ ਦਿਨਾਂ 'ਚ ਭਿਆਨਕ ਜਿਹੜੇ ਸਾਹਮਣੇ ਆਉਣਗੇ, ਬਹੁਤ ਭਿਆਨਕ ਨਤੀਜੇ ਆਉਣਗੇ।
ਕਿੱਦਾਂ ਦੇ?
ਸਾਡੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਣਗੇ, ਮਤਲਬ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਹੋਣਗੇ, ਈਵਨ ਕਿ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ ਕੀ ਇਹਦਾ ਨਤੀਜਾ ਸਾਨੂੰ ਦੇਖਣ ਨੂੰ ਮਿਲ ਸਕਦਾ। ਇਹ ਕੋਈ ਛੋਟਾ ਮੋਟਾ ਮੁੱਦਾ ਨਹੀਂ। ਹਾਂ, ਕੰਮ ਕਰਨ ਆਉਣ, ਝੋਨਾ ਲਾਉਣ ਆਉਣ, ਕੋਈ ਦਿਹਾੜੀ ਮਜ਼ਦੂਰੀ ਕਰਨ ਆਉਣ, ਕੋਈ ਚਾਹੇ ਕੁਝ ਵੀ ਜੌਬ ਕਰਨ ਆਉਣ, ਸ਼ਰਤਾਂ ਰੱਖੇ ਪੰਜਾਬ ਸਰਕਾਰ, ਇੱਕ ਵਿਧਾਨ ਸਭਾ ਦੇ ਵਿੱਚ ਕਾਨੂੰਨ ਲੈ ਕੇ ਆਵੇ, ਉਸ ਕਾਨੂੰਨ ਦੇ ਆਧਾਰ ਤੇ ਆਵੇ, ਜੀ ਸਦਕੇ ਆਵੇ।
ਕਈ ਬੰਦੇ ਜਿੱਦਾਂ ਬਾਈ ਲੱਖੇ ਸਿਧਾਣੇ ਵਰਗੇ ਮਸਲਾ ਚੱਕਦੇ ਆ ਪ੍ਰਵਾਸੀਆਂ ਦਾ, ਤਾਂ ਉੱਥੇ ਕਈ ਬੰਦੇ ਇਹ ਕਹਿੰਦੇ ਆ ਵੀ ਤੁਹਾਡੇ ਵੀ ਬੱਚੇ ਕੈਨੇਡਾ ਗਏ ਆ, ਜੇ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਵੇ, ਉਹਨਾਂ ਨੂੰ ਭਜਾ ਦਿੱਤਾ ਜਾਵੇ। ਗੱਲ ਫਿਰ ਇੱਥੇ ਇਹਦਾ ਜਵਾਬ ਇਹ ਆ ਵੀ ਸਾਡੇ ਬੱਚੇ ਤਾਂ 30-30 ਲੱਖ ਰੁਪਏ ਨਾਲ ਵੀ ਲੈ ਕੇ ਗਏ ਆ।
ਆਪਣੇ ਪੰਜਾਬ ਦਾ ਬਹੁਤ ਸਾਰਾ ਪੈਸਾ, ਹਰ ਛੇਵਾਂ ਬੱਚਾ ਮਾਨ ਸਾਹਿਬ ਬਾਹਰ ਜਾ ਰਿਹਾ, ਹਰ ਛੇਵਾਂ। ਮਤਲਬ ਇੰਨੀ ਜ਼ਿਆਦਾ ਅਸੀਂ ਮਤਲਬ ਪ੍ਰਵਾਸ ਕਰ ਰਹੇ ਹਾਂ, ਸਾਡੇ ਪੰਜਾਬ ਦਾ ਧਨ ਕਿੰਨਾ ਜਾ ਰਿਹਾ। ਹਰੇਕ ਬੱਚਾ ਘੱਟੋ ਘੱਟ 30 ਲੱਖ ਤਾਂ ਲੈ ਕੇ ਹੀ ਜਾਂਦਾ ਤੇ ਉੱਥੇ ਜਾ ਕੇ ਜਿਹੜੀ ਕਮਾਈ ਕਰਦਾ ਉਹ ਵੀ ਉੱਥੇ ਹੀ ਵੜੀ ਜਾਂਦੀ ਹੈ।
ਉੱਥੇ ਖੂਹ ਦੀ ਮਿੱਟੀ ਖੂਹ
ਖੂਹ ਦੀ ਮਿੱਟੀ ਖੂਹ 'ਚ ਹੀ ਵੜੀ ਜਾਂਦੀ ਹੈ। ਹੁਣ ਤਾਂ ਉਹਨਾਂ ਨੇ ਉਲਝਾ ਲਿਆ। ਅੱਗੇ ਆਪਣੇ ਲੋਕ ਬਾਹਰ ਜਾਂਦੇ ਸੀ, ਬਾਹਰ ਜਾਂਦੇ ਸੀ, ਕਮਾਈ ਕਰਦੇ ਸੀ, ਜਿਹੜੇ ਕਮਾਏ ਹੋਏ ਪੈਸੇ ਸੀ ਉਹ ਇੱਥੇ ਲੈ ਕੇ ਆਉਂਦੇ ਸੀ। ਹੁਣ ਤਾਂ ਉਹਨਾਂ ਨੇ ਆਪਾਂ ਨੂੰ ਉਲਝਾ ਲਿਆ, ਉੱਥੇ ਮਕਾਨ ਦੇਤਾ ਉਹਨਾਂ ਨੂੰ, ਮੋਬਾਈਲ ਦੇਤੇ, ਗੱਡੀਆਂ ਦੇਤੀਆਂ, ਉਹਨਾਂ ਦੀਆਂ ਕਿਸ਼ਤਾਂ 'ਚ ਹੀ ਉਲਝਾ ਲਿਆ ਉਹਨਾਂ ਨੇ। ਤਾਂ ਜਿਹੜੇ ਸਾਡੇ ਬੱਚੇ ਉੱਥੇ ਜਾ ਰਹੇ ਆ ਨਾ, ਜਿਹੜੇ ਇਹ ਲੋਕ ਬਿਲਕੁਲ ਵੀ ਨਹੀਂ ਮੁੜਦੇ, ਮੁੜਨ ਜੋਗਰਾ ਛੱਡਦੇ ਹੀ ਨਹੀਂ।
ਕੀ ਉਹ ਵਾਪਸ ਮੁੜ ਸਕਣਗੇ?
ਜੇ ਕਿਸੇ ਨੇ ਮਕਾਨ ਲੈ ਲਿਆ 35 ਸਾਲ ਤਾਂ ਕਿਸ਼ਤਾਂ, 40 ਸਾਲ ਤਾਂ ਕਿਸ਼ਤਾਂ ਹੀ ਨਹੀਂ ਲਹਿੰਦੀਆਂ ਉਹਦੀਆਂ। ਤੇ ਉਦੋਂ ਨੂੰ ਬੰਦਾ ਵੈਸੇ ਹੀ ਉਧਰ ਦਾ ਐਡਿਕਟ ਹੋ ਜਾਂਦਾ, ਉਹਨੂੰ ਉੱਥੋਂ ਦੇ ਮਾਹੌਲ 'ਚ ਢਲ ਜਾਂਦਾ ਤੇ ਉੱਥੋਂ ਵਾਪਸ ਮੁੜਨਾ ਬਹੁਤ ਔਖਾ ਹੈ। ਦੂਜੀ ਗੱਲ, ਜਿਹੜੇ ਬੰਦੇ ਕਹਿੰਦੇ ਆ ਨਾ ਵੀ ਸਾਡੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਵੀ ਤਾਂ ਦੂਜੀਆਂ ਸਰਕਾਰਾਂ, ਦੂਜੇ ਦੇਸ਼ ਝੱਲਦੇ ਹੀ ਆ, ਤਾਂ ਉਹਨਾਂ ਦੀਆਂ ਤਾਂ ਸ਼ਰਤਾਂ ਬਹੁਤ ਜ਼ਿਆਦਾ ਨੇ, ਤਲਵਾਰ ਲਟਕਦੀ ਰਹਿੰਦੀ ਆ। ਉਹ ਤਾਂ ਪੀਆਰ ਹੋਣ ਤੋਂ ਬਾਅਦ ਵੀ ਉਹਨਾਂ ਦੀ ਪੀਆਰ ਰੱਦ ਹੋ ਸਕਦੀ ਹੈ, ਉਹਨਾਂ ਨੂੰ ਵਾਪਸ ਭੇਜ ਸਕਦੇ ਆ ਉਹ। ਤੇ ਉਹਨਾਂ ਕਰਕੇ ਮੰਨ ਲਓ ਜਿਹੜੀ ਅੱਜ ਇਹ ਗੱਲਾਂ ਕੀਤੀਆਂ ਜਾ ਰਹੀਆਂ, ਕੋਈ ਜ਼ਿਆਦਾ ਚੰਗੀਆਂ ਗੱਲਾਂ ਨਹੀਂ। ਤਾਂ ਇਸ ਕਰਕੇ ਸਾਰਿਆਂ ਨੂੰ ਅਪੀਲ ਆ ਕਿ
ਕਿਤੇ ਨਾ ਕਿਤੇ ਸਾਡੇ ਬੱਚਿਆਂ ਨੂੰ ਉੱਥੇ ਜਿਹੜੀ ਖੁੱਲ੍ਹੀ ਆਜ਼ਾਦੀ ਮਿਲਦੀ ਆ। ਹੁਣ ਮੈਂ ਇੱਕ ਗੱਲ ਕਰੂੰਗਾ, ਖੁੱਲ੍ਹੀ ਆਜ਼ਾਦੀ, ਜਿਵੇਂ ਸਾਡੀਆਂ ਕੁੜੀਆਂ ਜਾਂਦੀਆਂ, ਉਹਨਾਂ ਨੂੰ ਜਿੱਦਾਂ ਮਰਜ਼ੀ ਕੱਪੜੇ ਪਾਉਣ, ਜਿੱਦਾਂ ਮਰਜ਼ੀ ਜਾਣ ਆਉਣ, ਖੁਦ ਆਪਣੀ ਕਾਰ ਚੱਕਣ, ਹਨਾ, ਖੁੱਲ੍ਹੀ ਆਜ਼ਾਦੀ ਆ। ਆ ਪਿੱਛੇ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਆ, ਬੋਲੀਆਂ ਵਾਲੇ, ਸਾਡੀ ਕੁੜੀ ਖੜੀ ਹੈ, ਪੰਜਾਬੀ ਕੁੜੀ, ਬੋਲੀਆਂ ਵਾਲੇ ਗਿੱਧੇ ਵਾਲੇ ਬੋਲੀ ਪਾ ਰਹੇ ਆ, ਤੇਰੀ ਬਿੱਲੀ ਅੱਖ ਨੇ ਮੁੰਡੇ ਪੱਟ ਤੇ, ਪਤਾ ਨਹੀਂ ਇਦਾਂ ਦੇ, ਤੇ ਕੁੜੀ ਹੱਸ ਰਹੀ ਆ। ਉੱਥੇ ਪੰਜਾਬ ਦੇ ਲੋਕ ਸਵਾਲ ਕਰ ਰਹੇ ਆ ਵੀ ਕੋਈ ਉੱਥੇ ਅਣਖੀ ਬੰਦਾ ਨਹੀਂ ਸੀਗਾ ਜਾਂ ਕੋਈ ਇਦਾਂ ਦਾ ਕੋਈ ਬੰਦਾ ਨਹੀਂ ਜਿਹੜਾ ਸਾਡੀਆਂ ਕੁੜੀਆਂ ਨੂੰ ਸਾਹਮਣੇ ਇਸ ਤਰ੍ਹਾਂ ਬੋਲੀ ਪੈ ਗਈ। ਪਰ ਜਦੋਂ ਮੈਂ ਉਹ ਕੁੜੀ ਦਾ ਸੋਸ਼ਲ ਮੀਡੀਆ ਪਲੇਟਫਾਰਮ ਫਰੋਲ ਕੇ ਦੇਖਿਆ ਤਾਂ ਉਹ ਕੁੜੀ ਉਹ ਬਾਹਰੋਂ ਆਈ ਹੋਈ ਸੀ। ਉਹਨੂੰ ਇਦਾਂ ਦੀ ਕੋਈ ਇੱਥੇ ਜਿਹੜੀਆਂ ਸਾਡੀਆਂ ਸੰਗਾਂ, ਉਹਨੂੰ ਕੋਈ ਇਸ ਚੀਜ਼ ਦਾ ਫਰਕ ਹੀ ਨਹੀਂ ਸੀਗਾ ਵੀ ਮੈਨੂੰ ਇੱਥੇ ਮੇਰੇ ਸਾਹਮਣੇ ਬੋਲੀ ਪਾ, ਮੇਰੇ ਭੈਣ ਭਰਾ ਖੜੇ ਆ, ਮੇਰੇ ਮਾਂ ਪਿਓ ਜਾਂ ਹੋਰ ਸਾਡੇ, ਹਨਾ, ਅਸੀਂ ਅਣਖੀ ਲੋਕ ਲਾ ਲਓ ਜਾਂ ਜੋ ਵੀ ਸਾਡੇ ਨਹੀਂ ਕਲਚਰ, ਤੇ ਉਧਰਲੇ ਕਲਚਰ ਦੇ ਮੁਤਾਬਕ ਢਲ ਕੇ ਉੱਥੇ ਉਹ ਕੁੜੀ ਦੇ ਵਿੱਚ ਜਦੋਂ ਸਾਰਾ ਪਲੇਟਫਾਰਮ ਦੇਖਿਆ ਤਾਂ ਉਹਨੂੰ ਇੱਥੇ ਉਹਦੇ ਮੁਤਾਬਕ ਜਿਹੜਾ ਉੱਥੇ ਪਹਿਰਾਵਾ ਸੀ ਜਾਂ ਉੱਥੇ ਜੋ ਉਹਨੇ ਪਾਇਆ ਹੋਇਆ ਸੀ, ਇਹ ਉਹਦੇ ਮੁਤਾਬਕ ਜਿਹੜਾ ਇੱਥੇ ਉਹਦੇ ਸਾਹਮਣੇ ਬੋਲੀ ਪਾਈ ਜਾਂ ਜੋ ਵੀ ਹੋਇਆ, ਤੁਸੀਂ ਦੇਖੀ ਹੋਣੀ ਆ, ਬਿੱਲੀ ਅੱਖ ਨੇ ਮੁੰਡੇ ਐਂ ਜੇ ਪੱਟ ਤੇ, ਤੇ ਕੁਝ ਵੀ ਨਹੀਂ ਸੀ। ਉਹ ਵੀ ਬਹੁਤ ਚਿੰਤਾ ਦਾ ਵਿਸ਼ਾ, ਸਾਡੇ ਬੱਚੇ ਸਾਡੇ ਸੱਭਿਆਚਾਰ ਤੋਂ, ਵਿਰਸੇ ਤੋਂ ਦੂਰ ਹੋ ਰਹੇ।
ਦੇਖੋ, ਸੱਭਿਆਚਾਰ ਦੀ ਗੱਲ, ਪ੍ਰਭਾਵ ਇੱਥੇ ਪੈ ਰਿਹਾ। ਤੁਸੀਂ ਰੋਜ਼ ਰੂਟੀਨ 'ਚ ਦੇਖੋ, 8 ਵਜੇ ਤੋਂ ਲੈ ਕੇ 10 ਵਜੇ ਤੱਕ ਬੱਚੇ ਪੜ੍ਹਨ ਜਾਂਦੇ ਆ ਸ਼ਹਿਰਾਂ ਦੇ ਵਿੱਚ ਤੇ ਉਹਨਾਂ ਦਾ ਬੱਸਾਂ ਤੇ ਚੜ੍ਹਦੇ ਨੇ। ਤੇ ਮਾਨ ਸਾਹਿਬ, ਤੁਸੀਂ ਪੜ੍ਹੇ ਹੋ, ਮੈਂ ਵੀ ਪੜ੍ਹਿਆ। ਆਪਣੇ ਟਾਈਮ ਦੇ ਵਿੱਚ ਇੱਕ ਮਤਲਬ ਆਪਣੇ ਤੇ ਨਾ ਇੱਕ ਝਿਜਕ ਸੀ, ਇੱਕ ਸ਼ਰਮ ਸੀ, ਤੇ ਅੱਜ ਬੱਚਿਆਂ ਦੇ ਪਹਿਰਾਵੇ ਦਾ ਅਸਰ, ਵੈਸਟਰਨ ਕਲਚਰ ਦਾ ਅਸਰ ਮਤਲਬ ਪੈ ਰਿਹਾ।
ਬਹੁਤ ਜ਼ਿਆਦਾ,
ਬੱਸਾਂ ਦੇ ਵਿੱਚ ਵੀ ਬੱਚੇ ਜਾ ਰਹੇ, ਤਾਂ ਮਤਲਬ ਆਪਾਂ ਨੂੰ ਜਿਹੜੇ ਆਪਣੀ ਜਿਹੜੀ ਪਹਿਚਾਣ ਸੀਗੀ ਜਿਹੜੀ, ਉਹ ਆਪਾਂ ਕਿਤੇ ਨਾ ਕਿਤੇ ਗਵਾਉਂਦੇ ਜਾ ਰਹੇ ਆ। ਉਹ ਆਪਾਂ ਨੂੰ ਇਸ ਚੀਜ਼ ਦੇ ਰਿਜ਼ਲਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਭਿਆਨਕ ਜਿਹੜੇ ਉਹ ਮਿਲਣਗੇ।
ਬਿਲਕੁਲ, ਜਿਹੜੀਆਂ ਗੱਲਾਂ ਕਹਿੰਦੇ ਹੁੰਦੇ ਸੀ ਕਈ ਬੰਦੇ ਵੀ ਅਸੀਂ ਤਾਂ ਕੁੜੀ ਨੂੰ ਸਿਰ ਤੋਂ ਚੁੰਨੀ ਨਹੀਂ ਸੀ ਲਾਹੁਣ ਦਿੰਦੇ ਜਾਂ ਇਕੱਲੀ ਨੂੰ ਦੁਕਾਨ ਤੇ ਨਹੀਂ ਸੀ ਭੇਜਦੇ, ਅਸੀਂ ਇੱਕ ਟੈਚੀ ਦੇ ਕੇ ਕੈਨੇਡਾ ਭੇਜ ਦਿੰਦੇ, ਉੱਥੇ ਜਾ ਕੇ ਖੁੱਲ੍ਹੇ ਮਾਹੌਲ 'ਚ ਰਹਿੰਦੀ ਹੈ, ਸਾਡੇ ਇਹਨਾਂ ਚੀਜ਼ਾਂ ਦੂਰ ਰਹਿੰਦੇ। ਉਹ ਕਿਤੇ ਨਾ ਕਿਤੇ ਉਹਦੇ ਰਿਜ਼ਲਟ ਆਉਣੇ ਆ ਜਿਹੜੇ ਸ਼ੁਰੂ ਹੋ ਗਏ ਆ।
ਉਹ ਨਤੀਜੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ ਤੇ ਉਹਨਾਂ ਨਤੀਜਿਆਂ ਦਾ ਰਿਜ਼ਲਟ ਆ ਜਿਹੜਾ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਭਿਆਨਕ ਮਿਲੂਗਾ। ਇਸ ਕਰਕੇ ਹੀ ਅਸੀਂ ਕਹਿੰਦੇ ਆ ਕਿ ਇਹ ਰੰਗਲਾ ਪੰਜਾਬ ਆ, ਇਹੋ ਜਿਹੀ ਧਰਤੀ ਕਿਤੇ ਵੀ ਨਹੀਂ ਹੈਗੀ। ਇਹ ਇਸ ਧਰਤੀ ਵਰਗੀ ਧਰਤੀ ਕਿਤੇ ਹੀ ਨਹੀਂ।
ਬਿਲਕੁਲ,
ਜਿੱਥੇ ਤੁਸੀਂ, ਜਿੱਥੇ ਨਾ ਇੱਥੋਂ ਵਰਗਾ ਮੌਸਮ ਆ, ਅਸੀਂ ਸਾਰੀਆਂ ਰੁੱਤਾਂ ਮਾਣਦੇ ਆ ਇੱਥੇ, ਮਤਲਬ ਕਿੰਨੀਆਂ ਰੁੱਤਾਂ ਮਾਣਦੇ ਆ, ਕਿੰਨਾ ਸੋਹਣਾ ਮਾਹੌਲ ਹੈ, ਕਿੰਨੀ ਪੱਧਰ ਤੇ ਉਪਜਾਊ ਧਰਤੀ ਹੈ।
ਬਿਲਕੁਲ।
ਜਿੱਥੇ ਭੇਜੀ ਜਾਂਦੇ ਆ, ਉੱਥੇ ਤਾਂ 6-6 ਮਹੀਨੇ ਬਰਫ਼ ਪਈ ਜਾਂਦੀ ਹੈ।
ਸਹੀ ਆ।
ਉੱਥੇ ਤਾਂ ਦਿਨ ਨਹੀਂ, ਕਈ ਕਈ ਮਤਲਬ ਸਟੇਟਾਂ ਇਹੋ ਜਿਹੀਆਂ ਨੇ ਕੈਨੇਡਾ ਦੀਆਂ।
ਜ਼ਿੰਮੇਵਾਰ ਕਿਹਨੂੰ ਮੰਨਦੇ ਆ? ਕਿਉਂ ਜਾਂਦੇ ਆ? ਜ਼ਿੰਮੇਵਾਰ ਕੀ?
ਜ਼ਿੰਮੇਵਾਰ ਤਾਂ ਸਰਕਾਰਾਂ ਨੇ। ਦੇਖੋ, ਰੋਜ਼ਗਾਰ ਦੇ ਮੌਕੇ ਨਹੀਂ ਪੈਦਾ ਕੀਤੇ। ਸਾਨੂੰ 18-20 ਸਾਲ ਹੋ ਗਏ ਲੜਦਿਆਂ ਨੂੰ, ਸਰਕਾਰਾਂ ਨਾਲ ਲੜਦਿਆਂ ਨੂੰ ਰੋਜ਼ਗਾਰ ਪਿੱਛੇ 18-18, 20-20 ਸਾਲ ਹੋ ਗਏ। ਸਭ ਤੋਂ ਵੱਡੀ ਜੇ ਕੋਈ ਜ਼ਿੰਮੇਵਾਰ ਆ ਤਾਂ ਸਰਕਾਰਾਂ ਨੇ।
ਬਿਲਕੁਲ।
ਦੇਖੋ, ਇੱਕ ਆਪਾਂ ਰੋਜ਼ ਦੇਖਦੇ ਹਾਂ, ਜਦੋਂ ਦੀ 2022 ਦੀ ਸਰਕਾਰ ਬਣੀ ਆ ਪੰਜਾਬ 'ਚ, ਉਹ ਤੋਂ ਬਾਅਦ ਸਰਕਾਰ ਤਾਂ ਵੋਟਾਂ ਵੋਟਾਂ ਖੇਡ ਰਹੀ ਹੈ ਸਾਡੇ ਨਾਲ। ਕਦੇ ਕਦੇ ਮਤਲਬ ਕਿ ਗੁਜਰਾਤ 'ਚ ਵੋਟਾਂ, ਕਦੇ ਬੰਗਾਲ 'ਚ ਵੋਟਾਂ, ਕਦੇ ਮਹਾਰਾਸ਼ਟਰ 'ਚ ਵੋਟਾਂ, ਕਦੇ
ਜਿਹੜੇ ਅਸਲੀ ਮੁੱਦੇ ਉਹਨਾਂ ਤੇ ਧਿਆਨ ਹੀ ਨਹੀਂ ਦਿੱਤਾ ਜਾ ਰਿਹਾ।
ਹਾਂ, ਤੁਸੀਂ ਇਹ ਦੇਖੋ ਨਾ, 2022 ਦੀ ਚੋਣ ਤੋਂ ਬਾਅਦ ਸੰਗਰੂਰ ਦੀ ਜਿਮਨੀ ਚੋਣ ਆ ਗਈ। ਸੰਗਰੂਰ ਦੀ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਲੋਕ ਸਭਾ ਦੀਆਂ ਚੋਣਾਂ ਆ ਗਈਆਂ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਹੁਣ ਫਿਰ ਜਿਮਨੀ ਚੋਣਾਂ ਆ ਗਈਆਂ। ਜਿਮਨੀ ਚੋਣਾਂ ਦੇ ਨਾਲ ਨਾਲ ਪੰਚਾਇਤੀ ਚੋਣਾਂ ਆ ਗਈਆਂ। ਪੰਚਾਇਤੀ ਚੋਣਾਂ ਖਤਮ ਹੋਈਆਂ ਤੇ ਨਾਲ ਦੀ ਨਾਲ ਹੁਣ ਨਗਰ ਨਿਗਮ, ਨਗਰ ਕਮੇਟੀਆਂ ਦੀਆਂ ਉਹ ਚੋਣਾਂ ਆ ਗਈਆਂ। ਪੰਜਾਬ ਸਾਨੂੰ ਤਾਂ ਵੋਟਾਂ 'ਚ ਹੀ ਉਲਝਾ ਰੱਖਿਆ। ਹੁਣ ਥੋੜ੍ਹੇ ਦਿਨ ਪਹਿਲਾਂ ਸੀਐਮ ਸਾਹਿਬ ਬਿਆਨ ਦੇ ਰਹੇ ਸੀ ਕਿ ਪੰਜਾਬ ਦੇ ਭਮੱਕੜ ਤਿਆਰ ਰਹਿਣ ਤੇ ਭਮੱਕੜਾਂ ਨੂੰ ਅਸੀਂ ਦਿੱਲੀ ਲੈ ਕੇ ਜਾਣਾ। ਉਹ ਮਾਨ ਸਾਹਿਬ, ਬਿਆਨ ਦੇ ਦਿਓ, ਭਮੱਕੜ ਤੁਹਾਡੇ ਇੱਥੇ ਹੀ ਆ ਜਾਣ।
ਬਿਲਕੁਲ।
ਇੱਥੇ ਆ ਜਾਣ ਆਪਾਂ।
ਇਸ ਭਮੱਕੜਾਂ ਦਾ ਵੀ, ਮੱਖੀਆਂ ਦਾ ਵੀ, ਸਭ ਦਾ ਹੀ ਮੁੱਦਾ ਇਹ।
ਪਹਿਲੀ ਗੱਲ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਫੌਜਾਂ ਬਣਾਈਆਂ ਸੀ, ਲਾਡਲੀਆਂ ਫੌਜਾਂ, ਠੀਕ ਹੈ, ਮਤਲਬ ਕਿ ਚਿੜੀਆਂ ਤੋਂ ਬਾਜ ਬਣਾਏ ਸੀ ਤੇ ਇਹਨਾਂ ਨੇ ਬਾਜਾਂ ਤੋਂ ਭਮੱਕੜ ਬਣਾਉਣ। ਪਰ ਕੀ ਹੈ ਭਮੱਕੜ? ਜਿਹੜਾ ਬੰਦਾ ਨਾ ਸਮਝ ਹੁੰਦਾ, ਜਿਹੜਾ ਜਾ ਕੇ ਬਲਬ ਤੇ ਜਾ ਕੇ ਮੱਚ ਜਾਂਦਾ ਤੇ ਮੰਨ ਲਓ ਆਪਦੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦਾ, ਉਹਨੂੰ ਸਮਝ ਹੀ ਕੋਈ ਨਹੀਂ। ਉਹ ਮਤਲਬ ਭਮੱਕੜ ਵੀ ਇਹੋ ਜਿਹੇ ਤਿਆਰ ਕੀਤੇ ਜਿਹਨਾਂ ਨੂੰ ਸਮਝ ਹੀ ਕੋਈ ਨਹੀਂ। ਜਿੰਨਾ ਮਰਜ਼ੀ ਉਹਨਾਂ ਨਾਲ ਮੱਥਾ ਮਾਰੀ ਜਾਓ, ਕਹਿਣਗੇ ਅਸੀਂ ਤਾਂ ਮਾਨ ਸਾਹਿਬ ਦੇ ਭਮੱਕੜ ਆ ਬਸ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਤੁਹਾਨੂੰ ਚਿੜੀਆਂ ਤੋਂ ਬਾਜ ਬਣਾਏ ਸੀ, ਐਡਾ ਖਿਤਾਬ ਦਿੱਤਾ, ਸ਼ੇਰ ਦਾ ਖਿਤਾਬ ਦਿੱਤਾ, ਐਡੀ ਕੌਮ, ਐਡੀ ਬਹਾਦਰ ਕੌਮ ਸਿਰਜ ਕੇ ਗਏ ਆ, ਸਾਜ ਕੇ ਗਏ ਆ, ਤੇ ਇਹਨਾਂ ਨੇ ਉਹ ਬਣਾਤੇ ਭਮੱਕੜ। ਤਾਂ ਸੋ ਬੇਨਤੀ ਆ ਕਿ ਯਾਰ ਤੁਸੀਂ ਬਾਹਰ ਨਿਕਲੋ ਇਹਨਾਂ ਚੀਜ਼ਾਂ ਤੋਂ, ਆਪਦੀ ਹੋਂਦ ਦੀ ਲੜਾਈ ਲੜੋ। ਹੋਂਦ ਦੀ ਲੜਾਈ ਲੜੋਗੇ ਤਾਂ ਤੁਹਾਡਾ ਕੁਝ ਬਣੂਗਾ, ਨਹੀਂ ਤਾਂ ਆਪਾਂ ਖਤਮ।
ਬਿਲਕੁਲ, ਜ਼ਮੀਨਾਂ ਵੀ ਖੋਹੀਆਂ ਜਾ ਰਹੀਆਂ।
ਸਾਰਾ ਕੁਝ ਖੁਦ ਸਾਡਾ ਖੋਹ ਲੈਣ।
ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ, ਸਤਿ ਸ਼੍ਰੀ ਅਕਾਲ।